ਚ ਆ ਗਿਆ ਪ੍ਰਕਾਸ਼ ਸਿੰਘ ਬਾਦਲ ਆਏ ਸਮਝੇ ਕਰੇ ਟੀਨੂ ਜਿਸ ਤਰ੍ਹਾਂ ਮੇਰੀ ਅੱਖਾਂ ਦਾ ਤਾਰਾ ਹੁੰਦਾ ਹੈ ਇਹ ਤਾਂ ਮੇਰਾ ਹੀ ਬੰਦਾ ਹੈ ਸੁਖਬੀਰ ਬਾਦਲ ਇਹਨੂੰ ਨਾਲ ਚੱਕੀ ਫਿਰੇ ਕਰੇ ਕਿ ਜੀ ਮੇਰਾ ਖਾਸ ਬੰਦਾ ਹੈ ਤੇ ਖਾਸ ਬੰਦੇ ਨੂੰ ਜਦ ਦੇਖਿਆ ਵੀ ਇੱਧਰ ਤਾਂ ਹੁਣ ਦਾਲ ਗੜਦੀ ਨਹੀਂ ਇੱਧਰ ਤਾਂ ਜਿੱਤਣ ਦੀ ਆਸ ਨਹੀਂ ਹੈ ਚੱਕ ਕੇ ਆਮ ਆਦਮੀ ਪਾਰਟੀ ਚਲੇ ਗਿਆ ਚੌਥੀ ਜਗ੍ਹਾ ਆਇਆ ਹੁਣ ਟਕੋਏ ਕੋਈ ਨਹੀਂ ਹੈ ਕਹਿੰਦੇ ਪਹਿਲਾਂ ਟੀਨੂ ਨੇ ਜੱਟ ਕਰ ਲਿਆ ਫੇਰ ਕਰ ਲਿਆ ਦਰਜੀ ਅੱਜ ਕੱਲ ਤੀਨੂ ਪੀੜ ਜਾਂਦੇ ਨਾਲ ਕੱਲ ਨੂੰ ਤੀਨੂ ਦੀ ਮਰਜ਼ੀ ਕੱਲ ਨੂੰ ਪਤਾ ਨਹੀਂ ਕਿੱਥੇ ਜਾਣਾ ਇਹਨੇ ਅਜਿਹੇ ਲੋਕਾਂ ਨੂੰ ਅਸੀਂ ਬਾਰ-ਬਾਰ ਜਿਤਾਈ ਜਾਂਦੇ ਹਾਂ ਜਿਹੜਾ ਪਿਤਾ ਹੁੰਦਾ ਉਹਨੂੰ ਬੱਚਾ ਦੇਖ ਕੇ بڑا ਹੁੰਦਾ ਜੇ ਪਿਤਾ ਗਲਤ ਹੋ ਜਵੇ ਤਾਂ ਬੱਚੇ ਵੀ ਪਰਪਰ ਅਸਰ ਪੈਂਦਾ ਜੇ ਲੀਡਰ ਗਲਤ ਹੋ ਜਵੇ ਤਾਂ ਸਮਾਜ ਪਰ ਅਸਰ ਪੈਂਦਾ ਪੂਰੇ ਪਰ ਜਿਹੜੇ ਲੀਡਰ ਦਾ ਆਪਣਾ ਕੋਈ ਕਿਰਦਾਰ ਨਹੀਂ ਆਪਣਾ ਕੋਈ ਸਟੈਂਡ ਨਹੀਂ ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ ਟੀਨੂ ਦਾ ਕੋਈ ਨਹੀਂ ਹੈ ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ ਫਿਰ ਲੋਕ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੇ ਅੱਜ ਅਕਾਲੀ ਦਲ ਚੋਂ ਗਿਆ ਮੇਰਾ ਖਿਆਲ ਹੈ ਵੀ ਅਕਾਲੀ ਦਲ ਦੇ ਘਰ ਦੇ ਬਾਹਰ ਜਿਹੜਾ ਕੁੱਤਾ ਬੈਠਦਾ ਉਹ ਵੀ ਉਹਦੇ ਨਾਲ ਲਿ ਗਿਆ ਬੰਦੇ ਨੇ ਤਾਂ ਜਾਣਾ ਹੀ ਕਿਹਾ ਸੀ ਕੋਈ ਉਹਦੇ ਨਾਲ ਨਹੀਂ ਗਿਆ ਨਹੀਂ ਤਾਂ ਪਿੰਡ ਦਾ ਸਰਪੰਚ ਵੀ ਜਾਵੇ ਨਾ ਤਾਂ ਵੀ 2 4 5 ਨਾਲ ਚਲੇ ਜਾਂਦੇ ਹੋਰ ਨੇ ਤਾਂ ਗਵੰਡੀ ਉਹ ਨਾਲ ਚਲੇ ਜਾਂਦੇ ਵੀ ਚੱਲ ਯਾਰ ਇਹਦੀ ਮਾੜੀ ਮੁੱਡੀ ਇੱਜ਼ਤ ਰੱਖ ਲਈ ਸਾਡਾ ਗਵੰਡੀ ਐ ਇਹਦੇ ਨਾਲ ਕੋਈ ਨਹੀਂ ਗਿਆ ਆਮ ਆਦੀ ਪਾਰਟੀ 'ਚ ਅਰ ਅੱਗੇ ਆਮ ਆਦਮੀ ਵਾਲੇ ਵੀ ਨਹੀਂ ਸੰਭਾਲਦੇ ਇਹ ਤਾਂ ਉਹ ਹੋ ਗਿਆ ਵੀ ਵਿਆਹ ਕਰਾਇਆ ਕਰੌੜੀ ਛੱਡ ਕੇ ਕਿਸੇ ਹੋਰ ਨਾਲ ਚਲੇ ਗਈ ਨਾਲ ਨਿਆਣਾ ਵੀ ਲੈ ਗਈ ਉਹ ਅਗਲੇ ਹੁਣ ਸਾਹਮਦੇ ਨੇ ਵੀ ਇਹ ਪਿਛਲਿਆਂ ਦਾ ਨਿਆਣਾ ਹੈ ਪਿਛਲੇ ਸਾਹਮਦੇ ਨੇ ਵੀ ਸਾਡਾ ਛੱਡ ਕੇ ਚਲੇ ਗਏ ਇਹ ਹਾਲਤ ਅਜ ਟੀਨੂ ਦੀ ਹੋਈ ਵੀ ਕੋਈ ਪੁੱਛ ਨਹੀਂ ਰਿਹਾ ਉਨੇ ਮੈਨੂੰ ਐਮਐਲਏ ਦਾ ਟੈਲੀਫੋਨ ਆਇਆ ਛੇਰੋਵਾਲ ਦਾ ਉਹ ਉਧਰ ਕਿਤੇ ਟੀਨੂ ਗਿਆ ਵਾ ਉਹ ਮੈਨੂੰ ਫੋਟੋਆਂ ਭੇਜ ਰਿਹਾ ਕਹਿੰਦਾ ਬਾਈ ਜੀ ਕੁਰਸੀਆਂ ਖਾਲੀ ਪਈਆਂ ਟੀਨੂ ਜੀ ਬੋਲ ਰਿਹਾ ਕੋਈ ਆਇਆ ਹੀ ਨਹੀਂ ਪਿੰਡ 'ਚ ਪਿੰਡਾਂ ਦੇ ਵਿੱਚ ਇਹਨਾਂ ਨੂੰ ਹੁਣ ਭੁਜਾ ਰਹੇ ਐ ਕਿਉਂਕਿ ਇਹਨਾਂ ਨੇ ਕਿਸਾਨ ਵੀ ਕੁੱਟੇ ਪਿਛਲੇ ਦਿਨਾਂ 'ਚ ਦੁਕਾਨਦਾਰਾਂ ਦਾ ਵੀ ਬੁਰਾ ਹਾਲ ਕਰਤਾ ਇਹਨਾਂ ਨੇ ਕੋਈ ਸੁਣਵਾਈ ਨਹੀਂ ਐ ਇੱਥੇ ਕੱਲ ਮੈਂ ਜਲੰਧਰ 'ਚ ਬੋਲ ਰਿਹਾ ਸੀ ਇੱਕ ਘਰ ਵਿੱਚ ਕੱਟ ਹੋਇਆ ਵਾ ਇੱਕ ਬੰਦਾ ਕਹਿੰਦਾ ਜੀ ਮੇਰੇ ਘਰ ਚੋਰੀ ਹੋ ਗਈ ਕੋਈ ਸੁਣਵਾਈ ਨਹੀਂ ਹੈ ਕਹਿੰਦਾ ਮੇਰੀ ਥੋੜੇ ਦਿਨ ਪਹਿਲਾਂ ਮੇਰਾ ਮੋਟਰਸਾਈਕਲ ਚੱਕਿਆ ਗਿਆ ਤੇ ਕਿਸੇ ਨੇ ਕੋਈ ਔਰ ਪੁੱਛਿਆ ਹੀ ਨਹੀਂ ਲੋਕ ਚੈਨਾਂ ਲੱਗ ਲੈ ਜਾਂਦੇ ਜਲੰਧਰ ਦੇ ਵਿੱਚ ਜਿਹੜਾ ਭਾਜਪਾ ਵਾਲਾ ਕੈਂਡੀਡੇਟ ਹੈ ਉਹ ਮਾਫੀਆ ਚਲਾ ਰਹੇ ਹੈ ਜਿਹੜਾ ਸੱਟਾ ਉਹਨਾਂ ਦੇ ਨਾਮ ਤੇ ਚੱਲਦਾ ਹੈ ਲਾਟਰੀ ਦਾ ਕੰਮ ਉਹਨਾਂ ਦੇ ਨਾਮ ਤੇ ਚੱਲਦਾ ਹੈ ਰੇਡੀਆਂ ਵਾਲੇ ਤੋਂ ਪੈਸੇ ਲੈ ਰਹੇ ਅਜਿਹੇ ਦਾ ਸਾਡੇ ਲੀਡਰ ਹੈ ਫਿਰ ਅੱਗੇ ਸਮਾਜ ਦਾ ਕਿਆ ਬਣੇਗਾ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਆਇਆ ਕਿ ਤੁਹਾਡੀ ਪਿਆਰ ਕਰਕੇ ਤੁਸੀਂ ਮੈਨੂੰ ਪਿਛਲੀ ਵਾਰ ਵੀ ਬੁਲਾਉਂਦੇ ਤੇ ਮੈਂ 2.5 ਸਾਲ ਲੇਟ ਹੋ ਗਿਆ ਵੈਸੇ ਮੈਂ ਤਾਂ ਪਿਛਲੀ ਵਾਰ ਵੀ ਟਿਕਟ ਦਿੰਦੇ ਸੀ ਪਰ ਮੈਂ ਸੋਚਿਆ ਵੀ ਇਹਨਾਂ ਦੀ ਕੰਨੂ ਘਟਾਣੀ ਹੈ ਪਰਮਾਤਮਾ ਦੀ ਉਹ ਕੋਈ ਮौज ਹੁੰਦੀ ਹੈ ਕਿ ਜਦ ਕਿਸੇ ਨੇ ਮਲਾਉਣਾ ਉਦੋਂ ਹੀ ਮਲਾਉਂਦੇ ਆ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜੇ ਕੋਈ ਕਹੇ ਕਿ ਜੀਨੇ ਭੱਜ ਜਾਣਾ ਮੈਂ ਇੱਥੇ ਹੀ ਰਹਿਣਾ ਤੁਹਾਡੇ ਕੋਲ ਜਾਂ ਤੁਸੀਂ ਮੈਨੂੰ ਚਿਤਾ ਦੇਣਾ ਮੈਂ ਤੁਹਾਡੇ ਕੋਲ ਹੀ ਰਹਿਣਾ ਮੈਨੂੰ ਮਕਾਨ ਮਕੂਨ ਦੇਖ ਦੋ ਮੈਂ ਉਰੀ ਰਹਾਂਗਾ ਜਾਂਦਾ ਨਹੀਂ ਇਹ ਤੁਹਾਡੇ ਨਾਲ ਵਿਸ਼ਵਾਸ ਕਰਦਾ ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ ਇਹ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਪਹਿਲਾਂ ਚਮਕੌਰ ਸਾਹਿਬ ਤੋਂ ਐਮਐਲਏ ਬਣਿਆ ਪਹਿਲਾਂ ਮੈਂ ਖਰੜ ਰਹਿੰਦਾ ਸੀ ਤੇ ਮੈਂ ਚਮਕੌਰ ਸਾਹਿਬ ਜਾ ਕੇ ਐਮਐਲਏ ਬਣ ਗਿਆ ਉੱਥੇ ਵੀ ਮੇਰੇ ਖਿਲਾਫ ਇਹੀ ਰੋਲਾ ਪੈਂਦਾ ਸੀ ਵੀ ਇਹਨੇ ਕਿਹੜੇ ਉਰੇ ਰਹਿਣਾ ਜੀ ਉਰੇ ਤਾਂ ਹੈ ਹੀ ਨਹੀਂ ਪਰ ਲੋਕਾਂ ਨੇ ਮੈਨੂੰ ਤੇ ਤਿੰਨ ਵਾਰ ਐਮਐਲਏ ਬਣਾਇਆ ਤੇ ਮੈਂ ਮਰੰਡੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰ ਰਿਹਾ ਹਾਂ ਹੁਣ ਤੁਸੀਂ ਇੱਥੇ ਮੈਨੂੰ ਗੋਦ ਲੈ ਲੈਣਾ ਲੈਣਾ ਤਾਂ ਢਾਈ ਸਾਲ ਪਹਿਲਾਂ ਸੀ ਪਰ ਹੁਣ ਫੇਰ ਮੈਂ ਤੁਹਾਡੇ ਕੋਲ ਹੀ ਰਹਿਣਾ ਤੇ ਇੱਥੇ ਆਪਾਂ ਮਿਲ ਕੇ ਕੰਮ ਕਰਨੇ ਅੱਜ ਤਾਂ ਮੈਂ ਬੇਸੀ ਜੀਆਂ ਗੱਲਾਂ ਕੀਤੀਆਂ ਫੇਰ ਕਿਸ ਦਿਨ ਵੱਡੇ ਕਾਠਾਂ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਜ ਤੁਸੀਂ ਸ਼ਹਿਰ ਦੇ ਬਹੁਤ ਪਤਵੰਤੇ ਸੱਜਣ ਇਕੱਠੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਆਪਾਂ ਤਕੜੇ ਹੋ ਕੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਜਿੱਤਾਂਗੇ ਤੇ ਵੱਡੀ ਜਿੱਤ ਪਰਮਾਤਮਾ ਨਸੀਬ ਕਰਾਊਗਾ ਧੰਨਵਾਦ ਤੁਹਾਡਾ ਸਾਰਿਆਂ ਦਾ ਜੈ ਹਿੰਦ